ਸਵਾਗਤ ਆ ਅੱਜ ਇੱਕ ਵਾਰੀ ਫੇਰ ਇੱਕ ਨਵੀਂ ਵੀਡੀਓ ਵਿੱਚ, ਜਿਹਦੇ ਵਿੱਚ ਆਪਾਂ ਦੇਖਾਂਗੇ ਅੱਜ ਮੇਰੀ ਮੰਮੀ ਵੱਲੋਂ ਜਿਹੜੀਆਂ ਇਹ ਚਾਦਰਾਂ, ਫੁਲਕਾਰੀਆਂ, ਝੋਲੇ ਅਤੇ ਆਹ ਹੋਰ ਸਮਾਨ ਜਿਹੜਾ ਪੱਖੀਆਂ ਵਗੈਰਾ, ਅਤੇ ਨਾਲ ਨਾਲ ਆਪਾਂ ਪੁੱਛਾਂਗੇ ਵੀ ਇਹ ਕੀ ਨੇ, ਕਿਵੇਂ ਕੀਤਾ ਸਾਰਾ ਕੁਛ। ਇਹ ਸਾਰਾ ਹੈਂਡਮੇਡ ਆ, ਉਹਦੇ ਬਾਰੇ ਜਾਣਕਾਰੀ। ਜਿਹੜਾ ਇਹ ਸਾਰਾ ਕੁਛ ਅੱਜ ਕੱਲ੍ਹ ਨਵੇਂ ਜ਼ਮਾਨੇ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਵੀ ਗਾਇਬ ਹੋ ਰਿਹਾ, ਕਿਉਂਕਿ ਹੁਣ ਪੱਖੀਆਂ ਦਾ ਤਾਂ ਜਿਵੇਂ ਟਾਈਮ ਹੀ ਗਿਆ, ਹੁਣ ਤਾਂ ਏਸੀ ਆ ਗਏ, ਪੱਖਿਆਂ ਤੋਂ ਵੀ ਜਿਹੜਾ ਗਾਹਾਂ ਲੰਘ ਗਿਆ, ਕੂਲਰਾਂ ਤੋਂ ਵੀ। ਅਤੇ ਬਾਕੀ ਆਪਾਂ ਜਾਣਕਾਰੀ ਲੈਂਦੇ ਹਾਂ। ਸਭ ਤੋਂ ਪਹਿਲਾਂ ਆਹ ਜਿਹੜੀ ਆਪਾਂ ਇਸ ਟਾਈਮ ਸਕਰੀਨ ਦੇ ਉੱਤੇ ਸਾਨੂੰ ਆਪਾਂ ਨੂੰ ਦਿਖ ਰਿਹਾ, ਇਹ ਫੁਲਕਾਰੀ ਆ। ਇਹ ਕਦੋਂ ਕੁ ਦੀ ਆ ਫੁਲਕਾਰੀ ਹੁਣ?
ਇਹ ਫੁਲਕਾਰੀ ਮੇਰੀ ਦਾਦੀਆਂ ਨਾਨੀਆਂ ਵੇਲੇ ਦੀ ਹੈ।
ਇਹ ਅੱਛਾ, ਕਾਫੀ ਪੁਰਾਣੀ ਆ।
ਹਾਂ।
ਇਹ ਸਾਰਾ ਹੱਥਾਂ ਨਾਲ ਕੱਢਿਆ ਹੋਇਆ ਨਾ?
ਹੂੰ।
ਇਹ ਪੱਕੇ ਰੰਗ ਨੇ?
ਇਹ ਪੱਕੇ ਰੰਗ ਨੇ।
ਹੋਰ ਇਹਦੇ ਬਾਰੇ ਕੁਛ? ਇਹ
ਇਹ ਅੱਗੇ ਖੱਦਰ ਦੇ ਤਿੰਨ ਪੱਟ ਜੋੜ ਕੇ ਫਿਰ ਆ ਪੱਟ ਘਰੇ ਲਿਆ ਕੇ ਰੰਗਿਆ ਜਾਂਦਾ ਸੀ ਜਿਹੜਾ ਧਾਗਾ।
ਪੱਟ ਪੱਟ ਕੀ ਹੁੰਦਾ? ਪੱਟ ਕੀ ਹੁੰਦਾ?
ਖੱਦਰ ਦੇ ਤਿੰਨ ਟੁਕੜੇ ਜੋੜ ਕੇ ਫਿਰ ਇਹ ਫੁਲਕਾਰੀ ਬਣਦੀ ਸੀ।
ਅੱਛਾ, ਇਹਦੇ 'ਚ ਤਿੰਨ ਤਿੰਨ ਜੋੜ ਪਾਏ ਹੋਏ ਨੇ। ਇੱਕ ਤਾਂ ਆਹ ਸੀ, ਆਹ ਦੀਂਦਾ, ਹਾਂ, ਇੱਕ ਆਹ ਸੀ।
ਹਾਂ, ਫਿਰ ਹਾਂ, ਫਿਰ ਹਾਂ।
ਆਹ ਜੇ ਧਿਆਨ ਨਾਲ ਦੇਖਾਂਗੇ, ਆਹ ਜੋੜ ਨੇ ਜਿਹਦਾ ਪਤਾ ਨਹੀਂ ਲੱਗਦਾ ਆਪਾਂ ਨੂੰ।
ਹਾਂ, ਉੱਤੇ ਕਢਾਈ ਕਰੀ ਵੀ ਹੋਊਗੀ। ਹਾਂ, ਅਤੇ ਫਿਰ ਇਹਨੂੰ ਰੰਗਿਆ ਜਾਂਦਾ ਸੀ ਫੁਲਕਾਰੀ ਨੂੰ, ਖੱਦਰ ਨੂੰ ਸਿਉਂ ਕੇ।
ਹਾਂ। ਅੱਛਾ ਅੱਛਾ
ਉਸ ਤੋਂ ਬਾਅਦ ਫਿਰ ਪੱਟ ਲਿਆ ਕੇ ਧੋਤਾ ਜਾਂਦਾ, ਫਿਰ ਉਹਨੂੰ ਰੰਗਿਆ ਜਾਂਦਾ, ਫਿਰ ਕੱਢਿਆ ਜਾਂਦਾ।
ਅੱਛਾ।
ਇਹ ਪਿਛਲੇ ਪਾਸਿਓਂ ਕੱਢੀਆਂ ਜਾਂਦੀਆਂ ਸੀ।
ਇੱਧਰਲੇ ਪਾਸਿਓਂ?
ਹਾਂ, ਇੱਧਰਲੇ ਪਾਸਿਓਂ।
ਇੱਧਰਲੇ ਪਾਸਿਓਂ ਇੱਧਰੋਂ ਕਿਵੇਂ ਕੱਢੀਆਂ ਜਾਂਦੀਆਂ ਸੀ?
ਪਤਾ ਨਹੀਂ, ਐਂ ਕੱਢਦੀਆਂ ਤੀ ਬੁੜੀਆਂ।
ਆਹ ਦੇਖੋ ਵੀ ਕਿੰਨਾ ਇਹਦਾ ਖਾਸਾ ਔਖਾ ਕੰਮ ਆ ਜੇ ਇੱਧਰੋਂ ਕੱਢੀਆਂ।
ਹਾਂ।
ਅਤੇ ਸਾਰੇ ਫੁੱਲ ਜੇ ਇੱਕੋ ਜਿਹੇ ਲੱਗਦੇ ਆ ਕੋਈ।
ਹਾਂ, ਇਹਦੀ ਕੋਈ ਛਪਾਈ ਨਹੀਂ ਤੀ, ਕੁਛ ਨਹੀਂ ਤੀ, ਟੱਕ ਨਾਲ ਹੀ ਕੱਢਦੀਆਂ ਤੀ।
ਅੱਛਾ, ਬਿਨਾਂ ਟੱਕ ਨਾਲ ਹੀ?
ਪਤਾ ਨਹੀਂ ਕਿਵੇਂ, ਪਤਾ ਨਹੀਂ ਕਿਹੜੇ ਹਿਸਾਬ ਕੱਢਦੀਆਂ ਸੀ। ਕੋਈ ਛਪਾਈ ਨਹੀਂ ਤੀ, ਬਿਨਾਂ ਛਪਾਈ ਤੋਂ ਕੱਢਿਆ ਜਾਂਦਾ ਸੀ।
ਦੇਖੋ ਵੀ ਕਿੰਨੀ ਤਕੜੀ ਕਾਰੀਗਰੀ ਆ।
ਹਾਂ, ਇਹਦੇ
ਇਹੀ ਮੋਬਾਇਲ ਸੀ, ਇਹੀ TV ਸੀ ਉਦੋਂ, ਸਾਰਾ ਕੁਛ ਇਹੀ ਸੀ।
ਹਾਂ, ਇਹਦੀ ਇਹ ਕਾਰਾਗਰੀ ਤਾਂ ਜਾਣੀ ਸਾਨੂੰ ਵੀ ਔਖੀ ਲੱਗਦੀ ਹੈ, ਗਾਹਾਂ ਵਾਲਿਆਂ ਨੇ ਤਾਂ ਕਰਨੀ ਕੀ ਹੈ।
ਉਹ ਸਾਨੂੰ ਤਾਂ ਸੋਚਣ ਜਿਵੇਂ ਸੋਚ ਕੇ ਹੀ ਐਂ ਲੱਗਦਾ ਵੀ ਇਹ ਕਿਵੇਂ, ਜਿਵੇਂ ਹੁਣ ਇੱਧਰਲੀ ਸਾਈਡ ਦੇ ਉੱਤੋਂ ਕਿਵੇਂ ਹੋ ਸਕਦੀ ਹੈ, ਬਹੁਤ ਵੱਡੀ।
ਹਾਂ। ਹਾਂ, ਅਸੀਂ ਚੁੰਨੀਆਂ ਚਾਨੀਆਂ 'ਤੇ ਤਾਂ ਕੱਢ ਲੈਂਦੇ ਹਾਂ। ਚੁੰਨੀਆਂ ਚਾਨੀਆਂ 'ਤੇ ਤਾਂ ਮਾੜੀ ਮੋਟੀ ਕੱਢ ਲਈਦੀ ਹੈ, ਪਰ ਆਹ ਕੱਢਣੀ ਤਾਂ ਸੋਚਿਆ ਨਹੀਂ ਜਾ ਸਕਦਾ।
ਹਾਂ, ਇਹ ਦੋ ਫੁਲਕਾਰੀਆਂ ਨੇ, ਇੱਕ ਇਹ ਆ, ਇੱਕ ਇਹਦੇ ਥੱਲੇ ਹੋਰ ਆ। ਆਹ ਮਾੜਾ ਸਹੀ ਕਰੀ। ਇੱਕ ਆਹ ਸੀ ਫੁਲਕਾਰੀ। ਇਹ ਸੌਖੀ ਆ, ਪਰ ਇਹਦੇ ਤਾਂ ਇਹ 'ਚ ਵੀ ਆਹ ਦੇ ਤੈਨੂੰ ਪਤਾ ਲੱਗਦਾ ਵੀ ਇਹਦੇ 'ਚ ਹੁਣ ਕਹਿ ਦੇਖ ਲਓ, ਦੱਸੇ ਤੋਂ ਪਤਾ ਲੱਗਿਆ ਆਪਾਂ ਨੂੰ, ਨਹੀਂ ਤਾਂ ਕੀ ਪਤਾ ਲੱਗਣਾ ਸੀ।
ਇਹ ਸੌਖੀ ਹੈ ਥੋੜ੍ਹੀ। ਹਾਂ। ਹਾਂ। ਹੂੰ। ਹਾਂ, ਇਹ ਥੋੜ੍ਹੀ ਛੇਤੀ ਨਿਕਲ ਜਾਂਦੀ ਸੀ।
ਇੱਕ ਆਹ ਸੀ, ਇੱਕ ਆਹ ਸੀ।
ਇਹ ਹੌਲੀ ਹਲਕੀ ਆ ਉਦੋਂ।
ਇਹਦਾ ਕੀ ਕਾਰਨ? ਅੱਛਾ, ਹਲਕੀ ਹੈ।
ਹਾਂ, ਜਿਹੜਾ ਬਾਗ, ਉਹਨੂੰ ਬਾਗ ਕਿਹਾ ਜਾਂਦਾ, ਉਹ ਤਾਂ ਸਾਲ ਸਾਲ ਲੱਗ ਜਾਂਦਾ ਸੀ ਕੱਢਦੀਆਂ ਨੂੰ।
ਜੇ ਇਹਨਾਂ ਤੋਂ ਜਿਹੜਾ ਜਿਹਦੇ ਵਿੱਚ ਆਹ ਜਮੀ ਨਹੀਂ ਦੀਂਦਾ ਹੁੰਦਾ, ਉਹ ਬਾਗ। ਹਾਂ, ਅੱਛਾ, ਉਹ 'ਚ ਤਾਂ ਜਮੀ ਨਹੀਂ ਪਤਾ ਲੱਗਦਾ ਵੀ ਕੀ ਆ।
ਹਾਂ, ਉਹ 'ਚ ਤਾਂ ਦੀਂਦਾ ਨਹੀਂ ਸੀ ਕੱਪੜਾ।
ਅਤੇ ਆਹ ਦੇਖੋ ਜੀ, ਆਹ ਹਨਾ। ਇੱਧਰਲੇ ਪਾਸੇ ਕਿਉਂ ਕੱਢਦੇ ਨੇ?
ਪਤਾ ਨਹੀਂ, ਪੁੱਠੇ ਪਾਸੇ ਕੱਢਦੀਆਂ ਹੁੰਦੀਆਂ।
ਕੋਈ ਪੁਰਾਣੀ ਬੁੜੀ ਹੋਵੇ, ਆਪਾਂ ਉਹਨੂੰ ਪੁੱਛੀਏ ਵੀ ਭਾਈ ਕਿਵੇਂ ਇਹ ਕੀ ਹਿਸਾਬ ਕਿਤਾਬ ਆ। ਪਰ
ਪਤਾ ਨਹੀਂ ਬਾਗ ਕੱਲਾ ਪੁੱਠੇ ਪਾਸੇ ਕੱਢਦੇ ਸੀ, ਪਤਾ ਨਹੀਂ ਸਾਰੇ ਹੀ ਕੁਛ ਹੀ। ਇਹ ਫੁਲਕਾਰੀ ਵੀ ਇੱਕ ਟੂਲ ਦੀ ਫੁਲਕਾਰੀ ਹੁੰਦੀ।
ਇਹ ਚੀਜ਼ ਭਾਈ ਤੁਸੀਂ ਦੱਸ ਦਿਓ ਜੇ ਤੁਹਾਨੂੰ। ਉਹ ਕੀ ਹੁੰਦੀ ਆ?
ਟੂਲ ਦੀ, ਟੂਲ ਕੱਪੜਾ ਹੁੰਦਾ ਟੂਲ ਦਾ।
ਅੱਛਾ, ਇਹ ਖੱਦਰ ਆ ਹਨਾ।
ਉਹਦੇ 'ਤੇ ਇਹ ਖੱਦਰ ਹੈ, ਉਹਦੇ 'ਤੇ ਉਹ ਲਾਲ ਰੰਗ ਦੀ ਹੁੰਦੀ, ਉਹ ਆਮ ਬਸ ਲਾਲ ਰੰਗ ਦੀ ਕੱਲੀ ਬਣਦੀ ਅਤੇ ਉਹਦੇ ਉੱਤੇ ਉਹ ਸੌਖੀ ਤੀ, ਉਹ ਅਸੀਂ ਵੀ ਕੱਢ ਸਕਦੇ ਹਾਂ ਹੁਣ।
ਠੀਕ ਹੈ। ਅੱਛਾ,
ਹਾਂ, ਉਹ ਕਢਾਈ ਸੌਖੀ ਅਤੇ ਉਹ ਹੌਲੀ ਹੁੰਦੀ ਜਮਾਂ ਸਾਰੀਆਂ ਤੋਂ।
ਠੀਕ, ਚਲੋ।
ਪਹਿਲਾਂ ਜਾਣੀ ਜਦੋਂ ਸਿਖਾਇਆ ਜਾਂਦਾ ਕੁੜੀਆਂ ਨੂੰ, ਪਹਿਲਾਂ ਟੂਲ ਦੀ ਫੁਲਕਾਰੀ ਕੱਢੀ ਜਾਂਦੀ।
ਅੱਛਾ, ਇਹ ਦੋ ਹੀ ਨੇ ਹਨਾ ਆਪਣੇ ਕੋਲ ਇਹ।
ਹਾਂ, ਆਪਣੇ ਕੋਲ ਤਾਂ ਦੋ ਨੇ ਆਪਾਂ ਤਾਂ
ਅੱਛਾ, ਇਸ ਤੋਂ ਬਾਅਦ ਆਪਾਂ ਕੀ ਦੇਖਾਂਗੇ? ਦਰੀਆਂ ਜਾਂ ਉਹ ਦੇਖਣਾ?
ਦਰੀਆਂ ਦਰੀਆਂ।
ਦਰੀਆਂ ਦੇਖਾਂਗੇ।
ਹਾਂ,
ਤੇ ਆਹ ਥੱਲੇ ਦਰੀਆਂ ਨੇ। ਹੁਣ ਆਪਾਂ ਦਰੀਆਂ ਬਾਰੇ ਜਿਹੜੀਆਂ ਇਹ ਸਾਰਾ ਹੈਂਡਮੇਡ ਆ ਜਿਹੜਾ ਅੱਜ ਆਪਾਂ ਦੇਖਾਂਗੇ। ਤੇ ਆਹ ਦਰੀਆਂ, ਹੁਣ ਇਹਨਾਂ ਦਰੀਆਂ ਬਾਰੇ।
ਜਿਹੜੀ ਆਹ ਦਰੀ ਹੈ, ਇਹ ਮੇਰੀ ਅਤੇ ਮੇਰੀ ਲੱਗਦੀ ਦਾਦੀ ਦੀ, ਘਰਾਂ 'ਚੋਂ ਦਾਦੀ ਲੱਗਦੀ ਸੀ ਉਹ ਬੁੜੀ, ਉਹਦੀ ਅਤੇ ਮੇਰੀ ਸਾਡੀ ਦੋਨਾਂ ਦੀ ਬੁਣੀ ਹੋਈ ਆ।
ਅੱਛਾ
ਅਸੀਂ ਬੀੜੀ ਕਰਕੇ ਦਰੀਆਂ ਬੁਣੀਆਂ ਸੀ ਉਦੋਂ।
ਅੱਛਾ,
ਜਿੰਨੀਆਂ ਦਰੀਆਂ ਉਹਨਾਂ ਨੇ ਮੇਰੇ ਨਾਲ ਬਣਵਾਈਆਂ ਸੀ, ਉਨੀਆਂ ਮੈਂ ਉਹਨਾਂ ਨਾਲ ਬਣਵਾਈਆਂ ਸੀ।
ਇਹ ਦਰੀਆਂ ਬੁਣਦੇ ਕਿਵੇਂ ਸੀ?
ਵਿਆਹ ਤੋਂ ਪਹਿਲਾਂ ਸਾਡੇ ਘਰੇ ਕਮਰੇ ਦੇ ਵਿੱਚ ਅੱਡਾ ਪੱਕਾ ਗੱਡਿਆ ਹੋਇਆ ਸੀ, ਉਹ ਸਰੀਏ ਗੱਡੇ ਹੋਏ ਸੀ।
ਹਾਂ, ਕਿਵੇਂ ਬੁਣਦੇ ਸੀ? ਅੱਛਾ, ਹੁਣ ਪਹਿਲਾਂ ਤਾਣਾ ਜਿਹਾ ਤਣਦੇ ਸੀ ਨਾ, ਧਾਗੇ ਜਿਹੇ ਉਹ 'ਤੇ ਉਹ ਕਰ।
ਹਾਂ, ਪਹਿਲਾਂ ਤਾਣਾ ਪਾਇਆ ਜਾਂਦਾ ਸੀ, ਫਿਰ ਬੁਣੀ ਜਾਂਦੀ ਤੀ, ਫਿਰ ਪੰਜੇ ਨਾਲ ਠੋਕੀ ਜਾਂਦੀ ਤੀ, ਗੁੱਟੀਆਂ ਬਣਾ ਕੇ ਸੂਤ ਦੇ।
ਪੰਜਾ ਹੈਗਾ ਉਹ
ਪੰਜਾ ਇੱਥੇ ਨਹੀਂ ਹੈਗਾ, ਪਿੰਡ ਪਿਆ।
ਪਿੰਡੋਂ ਦੇਖਾਂਗੇ।
ਹਾਂ, ਪੰਜੇ।
ਤਾਂ ਭਮੀਰੀ ਜਿਹੀ ਚ ਪਾ ਕੇ ਜਿਹੜਾ ਘੁਮਾਉਂਦੇ ਹੁੰਦੇ ਸੀ, ਉਹ ਕੀ ਨਾ?
ਹੈਂ, ਇਹ ਤਾਂ ਹੱਥਾਂ ਨਾਲ ਗੁੱਟੀਆਂ ਬਣਾ ਕੇ, ਹੱਥਾਂ ਨਾਲ ਗੁੱਟੀਆਂ ਜਾਣੀਆਂ, ਇਹ ਤਾਂ ਬਾਹਲੀਆਂ ਬਾਹਲੀਆਂ ਗੁੱਟੀਆਂ ਲੱਗਦੀਆਂ ਸੀ।
ਇਹ ਤਾਂ ਹੱਥਾਂ ਨਾਲ ਹੀ ਪਾਉਂਦੇ ਸੀ, ਘੜਦੇ। ਅੱਛਾ, ਇਹ ਕੀ ਕਾਹਦੇ ਬਾਰੇ ਆ ਇਹ ਦਰੀ?
ਅਤੇ ਇਹ ਦਰੀ ਨੂੰ ਸੜਕਾਂ ਦੀ ਦਰੀ ਕਹਿੰਦੇ ਨੇ।
ਸੜਕਾਂ ਦੀ ਦਰੀ।
ਹਾਂ,
ਅੱਛਾ, ਸੜਕਾਂ ਕਿਹੜੀਆਂ ਨੇ ਇਹਨਾਂ 'ਚ? ਆਹ ਚਿੱਟੀਆਂ।
ਇਹ ਮੇਰੇ ਵਿਆਹ ਵੇਲੇ ਦੀ ਜਾਣੀ ਮੇਰੀ ਬਣਾਈ ਹੋਈ ਹੈ, ਮੇਰੇ ਵਿਆਹ ਤੋਂ ਪਹਿਲਾਂ ਮੈਂ ਦਾਜ 'ਚ ਲਿਆਈ ਸੀ ਇਹ।
ਅੱਛਾ, ਤੇ ਆਹ ਸੜਕਾਂ ਨੇ ਤੇ ਉਹ ਵਿਚਾਲੇ ਵਿੱਚ ਕੀ ਆਹ ਫੁੱਲ ਜੇ?
ਹਾਂ, ਪਤਾ ਨਹੀਂ, ਬਸ ਸੜਕਾਂ ਦੀ ਦਰੀ ਕਹਿੰਦੇ ਤੀ, ਕੀ ਹੈ ਕੀ ਨਹੀਂ।
ਠੀਕ ਠੀਕ, ਚਲੋ।
ਹਾਂ,
ਆਹ ਉਦੋਂ ਬਾਅਦ ਥੱਲੇ ਹੋਰ ਆ ਗਈ ਨਵਾਂ ਡਿਜ਼ਾਈਨ ਲਹਿਰੀਏ, ਜਿਹੜੇ ਵੀ ਇਹ ਵਿੰਗੇ ਵਿੰਗੇ ਜੇ ਤਾਂ ਕਰਕੇ
ਇਹ ਲਹਿਰੀਏ ਦੀ। ਹਾਂ, ਇਹ ਹਾਂ, ਜਿਹੜੇ ਆਹ ਲਹਿਰੀਏ ਬਣਾਏ ਹੋਏ ਨੇ, ਇਹ ਜਿਹੜੀ ਆਹ ਦਰੀਆਂ ਨੇਗੀਆਂ, ਇਹ ਜਿਹੜੀਆਂ ਕੱਟਵੀਂ ਕੁੰਡੀ ਦੀਆਂ ਦਰੀਆਂ ਨੇ।
ਕੱਟਵੀਂ ਕੁੰਡੀ ਕੀ ਹੁੰਦਾ?
ਇੱਕ ਕੱਟਵੀਂ ਕੁੰਡੀ ਹੁੰਦੀ ਹੈ, ਇੱਕ ਸਾਵੀਂ ਕੁੰਡੀ ਹੁੰਦੀ ਹੈ।
ਹੁਣ ਉਹ ਜੇ ਕੁੰਡੀਆਂ ਵੀ ਚਾਹੀਦੀਆਂ ਨੇ ਫੇਰ ਹੀ ਪਤਾ ਲੱਗੂ।
ਹਾਂ, ਜਿਹੜੀ ਉਹ ਦਰੀ ਹੈ, ਉਹ ਅੱਧੀ ਕੱਟਵੀਂ ਹੈ, ਉਹਦੇ 'ਚ ਅੱਧੀ ਸਾਵੀਂ ਕੁੰਡੀ ਹੈ। ਇਹਦੇ 'ਚ ਸਾਰੀ ਕੱਟਵੀਂ ਕੁੰਡੀ ਲੱਗੀ ਹੋਈ ਹੈ। ਜਿਹੜੀ ਕੱਟਵੀਂ ਕੁੰਡੀ ਦੀ ਦਰੀ ਹੁੰਦੀ, ਇਹ ਸਭ ਤੋਂ ਔਖੀ ਮੰਨੀ ਜਾਂਦੀ।
ਅੱਛਾ, ਇਹ ਸਭ ਤੋਂ ਔਖੀ ਆ
ਹਾਂ, ਇਹ ਔਖੀ ਮੰਨੀ ਜਾਂਦੀ। ਕਿਉਂ ਕੱਟਵੀਂ ਕੁੰਡੀ ਇਹ ਇੱਕ ਵਾਰੀ ਦੋ ਵਾਰੀ ਲਗਾਤਾਰ ਕੁੰਡੀ ਲੱਗਦੀ ਹੈ।
ਕੱਟਵੀਂ ਅਸਲ 'ਚ ਉਹ ਚੀਜ਼ਾਂ ਵੀ ਕਿ ਇੱਕ ਦਰੀ ਨੂੰ ਬਣਾਉਣ ਵਾਸਤੇ ਕਿਹੜੇ ਕਿਹੜੇ ਸਮਾਨ ਦੀ ਲੋੜ ਹੁੰਦੀ? ਇੱਕ ਤਾਂ ਅੱਡਾ ਹੋ ਗਿਆ,
ਇੱਕ ਤਾਂ ਅੱਡਾ, ਇੱਕ ਨਾ ਫਿਰ ਤਾਣਾ ਪਾਉਣਾ, ਫਿਰ ਹੱਥਾ ਤਾਣਾ ਪਾਉਣਾ, ਫਿਰ ਪੇਟਾ ਪਾਉਣਾ, ਉਹਦੇ 'ਚ ਰੱਛ ਭਰਨਾ।
ਹਾਂ, ਇੱਕ ਹੱਥਾ ਹੋ ਗਿਆ ਉਹ ਜਿਹਦੇ ਨਹੀਂ, ਤਾਣਾ ਤਾਂ ਹੋ ਗਿਆ ਉਹ ਤੁਹਾਡਾ। ਹਾਂ
ਸਰੀਏ ਦੋ ਲੱਗਦੇ, ਉਹਨਾਂ 'ਤੇ ਰੱਛ ਭਰਿਆ ਜਾਂਦਾ।
ਹਾਂ, ਅੱਛਾ,
ਉਹ ਹਰੇਕ ਦਰੀ 'ਚ ਦੁਬਾਰੇ ਦੁਬਾਰੇ ਭਰਨਾ ਪੈਂਦਾ। ਦਰੀ ਬੁਣੀ ਤੋਂ ਬਾਅਦ ਉਧੇੜਨਾ ਪੈਂਦਾ, ਫਿਰ ਫਿਰ ਭਰਨਾ ਪੈਂਦਾ।
ਤੇ ਫੇਰ ਇੱਕ ਕਾਟੋ ਹੁੰਦੀ, ਇੱਕ ਘੋੜੀ ਰੱਖੀ ਜਾਂਦੀ। ਪਹਿਲਾਂ ਤਾਂ ਘੋੜੀ ਰੱਖੀ ਜਾਂਦੀ ਤੀ, ਉਹਦੇ ਤੇ ਦੋ ਕਾਟਵਾਂ ਬੰਨੀਆਂ ਜਾਂਦੀਆਂ, ਉਹ ਦੋ ਜਾਣੀਆਂ ਦਰੀ ਬੁਣਦੀਆਂ, ਉਹ ਆਪਦੀ ਕਾਟੋ ਸਿੱਟਦਾ, ਉਹ ਆਪਦੀ ਸਿੱਟਦਾ।
ਹਾਂ, ਘੋੜੀ। ਇਹ ਤਾਂ
ਉਹਦੇ ਨਾਲ ਅੜੀ ਪੈਂਦੀ, ਦਮ ਉੱਠਦਾ ਜਿਹਦੇ ਵਿੱਚ ਦੀ।
ਤਾਂ ਪਤਾ ਲੱਗੂ ਜੇ ਆਪਣੇ ਸਾਹਮਣੇ ਕੋਈ ਹੋਵੇ ਕਿਤੇ ਪਤਾ ਕਰਾਂਗੇ।
ਹਾਂ। ਤੇ ਇੱਕ ਫੇਰ ਉਸ ਤੋਂ ਬਾਅਦ ਫੱਟੀ ਪਾਉਣ ਲੱਗ ਗਈਆਂ ਸੀ।
ਚਲੋ ਇਹ ਤਾਂ ਹਾਂ, ਫੱਟੀ ਵੀ ਉਹ ਮੈਂ ਦੇਖੀ
ਹਾਂ, ਉਹ ਫੱਟੀ ਇੱਕ ਵਾਰੀ ਖੜੀ ਕਰ ਲਈਦੀ ਸੀ।
ਇਹ ਦੋਨੇ ਪਾਸੇ ਇੱਕੋ ਜਿਹੀਆਂ ਦੀਂਦੀਆਂ ਨੇ?
ਇੱਕੋ ਜਿਹੀ, ਹਾਂ। ਫੱਟੀ ਜਿਹੜੀ ਫੱਟੀ ਹੁੰਦੀ, ਉਹ ਇੱਕ ਵਾਰੀ ਪਰੇ ਧੱਕੀ ਜਾਂਦੀ, ਇੱਕ ਵਾਰੀ ਖੜੀ ਕਰੀ ਜਾਂਦੀ।
ਆ ਇੱਕ ਹੋਰ ਆ ਗਈ ਖਰਗੋਸ਼ਾਂ ਵਾਲੀ ਦਰੀ।
ਇਹ ਟੋਕਰੀਆਂ ਖਰਗੋਸ਼ਾਂ ਦੀ ਹੈ।
ਟੋਕਰੀਆਂ ਆ ਪਈਆਂ ਨੇ ਹੈਂ।
ਹਾਂ, ਇਹ ਟੋਕਰੀਆਂ ਖਰਗੋਸ਼ਾਂ ਦੀ ਹੈ। ਇਹ ਵੀ ਮੇਰੇ ਵਿਆਹ ਤੋਂ ਪਹਿਲਾਂ, ਵਿਆਹ ਵੇਲੇ ਲਿਆਈ ਹਾਂ ਮੈਂ, ਸ਼ੂਸ਼ਕ ਵੇਲੇ। ਇਹ ਮੈਂ ਬੁਣੀ ਵਿਆਹ ਤੋਂ ਪਹਿਲਾਂ ਸੀਗੀ, ਲੈ ਕੇ ਆਈ ਹਾਂ ਫਿਰ ਸ਼ੂਸ਼ਕ ਵੇਲੇ।
ਇਹ ਸੋਹਣੀ ਮੈਨੂੰ ਤਾਂ ਇਹ ਸੋਹਣੀ ਲੱਗਦੀ ਆ।
ਤਰਨੀ ਹੋਈ ਤੋਂ। ਤਰਨੀ ਹੋਈ ਤੋਂ। ਇਹ 'ਚ ਸਾਵੀਂ ਗੁੰਡੀ ਹੈ।
ਹੈਂ?
ਇਹ 'ਚ ਸਾਵੀਂ ਗੁੰਡੀ ਹੈ।
ਸਾਵੀਂ ਗੁੰਡੀ ਕੀ ਹੁੰਦੀ ਆ?
ਸਾਵੀਂ ਗੁੰਡੀ ਵੀ ਜਿਵੇਂ ਹੁਣ ਚਾਰ ਵਾਰੀ ਕੁੰਡੀ ਲੱਗੀ ਜਾਊਗੀ, ਠੀਕ ਹੈ, ਉਸੇ ਧਾਗੇ ਤੇ ਫੇਰ ਚਾਰ ਕੁੰਡੇ ਵੱਧ ਗਏ, ਫੇਰ ਚਾਰ ਵਾਰੀ ਲੱਗੀ ਜਾਊਗੀ ਐਂ।
ਸਾਡੇ ਤਾਂ ਸਿਲੇਬਸ ਤੋਂ ਬਾਹਰ ਦੀਆਂ ਗੱਲਾਂ ਨੇ।
ਹਾਂ।
ਅੱਛਾ, ਇਹ ਖਰਗੋਸ਼ ਸੋਹਣੇ ਲੱਗਦੇ। ਇਹ ਦੋਨੇ ਪਾਸੇ ਇੱਕੋ ਜਿਹੇ ਹੋਣਗੇ ਖਰਗੋਸ਼?
ਹਾਂ।
ਐਂ ਉੱਧਰ ਦੇਖਣੇ ਦਿਖਾਇਓ ਮਾੜਾ ਦੂਜੇ ਪਾਸੇ।
ਐਂ ਉੱਧਰ।
ਹਾਂ, ਇਹ ਮੈਨੂੰ ਬਹੁਤ ਸੋਹਣੀ ਲੱਗਦੀ ਹੈ ਖਰਗੋਸ਼ਾਂ ਵਾਲੀ। ਇਹ ਮੇਰੇ ਪਹਿਲਾਂ ਯਾਦ ਆ ਛੋਟੇ ਹੁੰਦੇ ਦੇ।
ਉਦੋਂ ਤਾਂ ਤੁਸੀਂ ਭੱਜ ਕੇ ਆਉਂਦੇ ਹੁੰਦੇ ਜਦ ਮੈਂ ਪੇਟੀ ਖੋਲ੍ਹਦੀ, ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖੀਏ।
ਆ ਕੀ ਆ ਹੁਣ ਇੱਕ ਆਹ ਹੋਰ?
ਇਹ ਬੈਂਗਣਾਂ ਦੇ ਬੂਟਿਆਂ ਦੀ ਹੈ।
ਅੱਛਾ, ਹਾਂ।
ਇਹਦੇ ਵਿੱਚ ਅੱਧੀ ਕੱਟਵੀਂ ਗੁੰਡੀ ਹੈ, ਅੱਧੀ ਸਾਵੀਂ ਗੁੰਡੀ ਹੈ।
ਤੇ ਉਹ ਕਿਵੇਂ ਪਤਾ ਲੱਗਦਾ ਵੀ ਕੱਟਵੀਂ ਕਿਹੜੀ ਆ?
ਆਹ ਜਿਹੜੀ ਆਹ ਚੀਜ਼ ਹੈਗੀ, ਆਹ ਸਾਰੀ ਆਹ ਬਣੀ ਹੋਈ ਹੈ, ਆਹ ਤੇ ਆਹ ਚੀਜ਼, ਇਹ ਕੱਟਵੀਂ ਗੁੰਡੀ ਦੀ ਹੈ।
ਅੱਛਾ।
ਰੇਬ ਗੁੰਡੀ ਵੀ ਕਹਿ ਦਿੰਦੇ ਨੇ, ਕੱਟਵੀਂ ਗੁੰਡੀ ਵੀ ਕਹਿ ਦਿੰਦੇ ਨੇ।
ਆਹ ਤਾਂ ਸੌਖੀ ਲੱਗਦਾ।
ਤੇ ਆਹ ਹੈ ਜਿਹੜੀ ਆਹ ਚੀਜ਼ ਆਹ ਨੇਗੀਆਂ, ਆਹ ਬਾਕੀ ਸਾਰੀ ਸਾਵੀਂ ਗੁੰਡੀ ਹੈ।
ਅੱਛਾ।
ਜਿਹੜੀ ਆਹ ਚੀਜ਼ ਹੈ, ਇਹ ਵੀ ਸਾਵੀਂ ਗੁੰਡੀ ਹੈ।
ਠੀਕ ਹੈ। ਇਹ ਵੀ ਦੂਜੇ ਪਾਸੋਂ ਉਵੇਂ ਦਿੰਦੀ ਹੈ?
ਆਹ ਵੀ ਸਾਵੀਂ ਗੁੰਡੀ ਹੈ, ਹਾਂ, ਸੇਮ।
ਦੇਖਾਂ। ਹਾਂ, ਆਹ ਥੱਲੇ ਵਾਲੀ ਉਦੋਂ ਵੀ ਸੋਹਣੀ ਲੱਗਦੀ ਹੈ, ਸਹੀ ਗੱਲ।
ਜਦੋਂ ਅਸੀਂ ਦਰੀਆਂ ਬੁਣਦੀਆਂ ਹੁੰਦੀਆਂ ਹਨਾ, ਸਾਡੇ ਪਾਪਾ ਜੀ ਨੂੰ ਇੰਨਾ ਸ਼ੌਂਕ ਸੀ, ਤੜਕੇ ਵੇਲੇ ਤਾਂ ਸਾਨੂੰ ਉਹ ਖੜੇ ਹੋ ਕੇ ਕੋਲੇ ਪੈੜਾ ਦੇ ਕੇ ਜਾਂਦੇ ਵੀ ਵੱਧ ਨਿਬੜੂਗੀ।
ਅੱਛਾ।
ਤੇ ਸ਼ਾਮ ਨੂੰ ਆ ਕੇ ਫਿਰ ਦੇਖਦੇ ਵੀ ਅੱਜ ਕਿੰਨੀ ਕੁ ਬੁਣੀ ਹੈ, ਕਿਹੋ ਜਿਹੀ ਲੱਗਦੀ ਹੈ।
ਠੀਕ ਹੈ।
ਜੇ ਕੋਈ
ਧਾਗੇ ਧੁੱਗੇ ਕਿੱਥੋਂ ਲਿਆਉਂਦੇ ਸੀ ਫਿਰ ਜਿਹੜੇ ਰੰਗ?
ਇਹ ਤਾਂ ਰੰਗ ਦੇ ਤੀ ਸੂਤ, ਸੂਤ ਰੰਗ ਕੇ ਪਾਇਆ ਹੋਇਆ ਸਾਰਾ।
ਅੱਛਾ।
ਸਾਰੀਆਂ ਸੂਤ ਘਰ ਦਾ ਸੂਤ ਆ, ਘਰ ਦਾ ਪਹਿਲਾਂ ਕੱਤਦੀਆਂ, ਫਿਰ ਇਹਨੂੰ ਰੰਗਦੀਆਂ, ਫਿਰ ਬੁਣਦੀਆਂ।
ਅੱਛਾ, ਸਾਰਾ ਘਰ ਦਾ ਹੀ ਆ? ਸਾਰਾ ਕੁਝ ਘਰ ਦਾ ਹੀ ਆ।
ਹਾਂ।
ਮਿਹਨਤ ਆ ਜਾਣੀ ਪੂਰੀ।
ਹਾਂ, ਜਿਹੜੀ ਆਹ ਹੈ।
ਇਹ ਕਿੰਨੇ ਕੁ ਟਾਈਮ 'ਚ ਬਣ ਜਾਂਦੀ ਸੀ ਆਮ ਜੇ ਆਪਾਂ ਨਾਰਮਲ?
ਇਹ ਅਸੀਂ ਅੱਠਵੇਂ ਦਿਨ ਦਰੀ ਲਾ ਦਿੰਦੀਆਂ ਸੀ।
ਉਹ ਸਾਰੀਆਂ ਹੀ ਉਹ ਜਿਹੜੀਆਂ ਤੂੰ ਜਿਹੜੀਆਂ ਔਖੀਆਂ ਕਹਿੰਦੀ ਸੀ ਵੀ?
ਸਾਰੀਆਂ ਅੱਠਵੇਂ ਦਿਨ। ਹਾਂ, ਸਭ ਅੱਠਵੇਂ ਦਿਨ ਲਾਈਆਂ ਹੋਈਆਂ ਨੇ।
8 ਦਿਨਾਂ 'ਚ ਦਰੀ ਬੁਣੀ ਜਾਂਦੀ ਸੀ?
ਹਾਂ, ਦੋ ਜਾਣੀਆਂ ਬਹਿੰਦੀਆਂ ਤੀਆਂ।
ਹਾਂ, ਦੋ ਜਾਣੀਆਂ।
ਹਾਂ, ਫਿਰ ਸਾਰਾ ਦਿਨ ਬੈਠੇ ਰਹੇ, ਚਾਰ ਗਿਰੇ ਬੁਣ ਦਿੰਦੀਆਂ ਤੀ ਰੋਜ਼।
ਚਾਰ ਗਿਰੇ ਕਿੰਨੇ ਹੁੰਦੇ?
ਇੱਕ ਐਂ ਗਿੱਠ ਬੁਣ ਦਿੰਦੀਆਂ ਤੀਆਂ। ਆਹ ਭਾਈ ਜਿੱਦਣ ਆਹ ਡੋਰੇ ਡੂਰੇ ਪਾਉਂਦੀਆਂ, ਉਹਦੇ ਵੱਧ ਹੀ ਨਹੀਂ ਬੁਣੀ ਜਾਂਦੀ।
ਅੱਛਾ, ਜਾਣੀ 8 ਦਿਨਾਂ 'ਚ ਇਹ ਪੂਰੀ ਹੋ ਜਾਂਦੀ ਸੀ?
ਹਾਂ।
ਇਹ ਬੇਲਾਂ ਦੀ ਹੈ।
ਅੱਛਾ, ਇਹ ਕਾਹਦੀਆਂ ਬੇਲਾਂ ਨੇ ਇਹ?
ਇਹ ਬੇਲਾਂ ਦੀ, ਬਸ ਇਹ ਬੇਲਾਂ ਦੀ ਦਰੀ ਹੈ।
ਇਹ ਤਾਂ ਮੈਨੂੰ ਐਂ ਲੱਗਦਾ ਜਿਵੇਂ ਰੈੱਡ ਕਰਾਸ ਦਾ ਨਿਸ਼ਾਨ ਹੁੰਦਾ ਜੇ ਆਪਾਂ ਲਾਈਏ।
ਕੁਛ ਲਾ ਲੈ ਇਹਨੂੰ।
ਨਹੀਂ, ਊਂ ਕਹਿਣਾ ਜਿਵੇਂ ਇਹ ਰੈੱਡ ਕਰਾਸ ਦੇ ਜਾਂ ਉਹ ਜਿਹੜੇ ਹੁੰਦੇ ਆ ਜੋੜ ਜਿਹੇ ਦੇ ਨਿਸ਼ਾਨ।
ਹਾਂ, ਇਹ ਬੇਲਾਂ ਦੀ ਹੈ।
ਅੱਛਾ,
ਇਹ ਬਾਹਲੀ ਸੰਘਣੀ ਹੈ, ਇਹ ਭਾਰੀ ਹੈ ਸਾਰੀਆਂ ਦਰੀਆਂ ਤੋਂ।
ਆਹ ਕੀ ਚੀਜ਼? ਅੱਛਾ, ਭਾਰੀ ਆ।
ਹਾਂ
ਇਹ ਸੋਹਣੀ ਵੀ ਲੱਗਦੀ ਹੈ ਵੈਸੇ, ਇਹਦੀ ਗ੍ਰੇਸ ਦੇਖ ਕਿੰਨੀ ਘੈਂਟ ਪੈਂਦੀ ਹੈ।
ਹਾਂ,
ਇਹ ਬਹੁਤ ਸੋਹਣੀ ਆ। ਇਹ ਤਾਂ ਜਿਵੇਂ ਹੋ ਗਏ ਹੈ 40 45, ਕਿੰਨੇ ਸਾਲ ਪੁਰਾਣੀਆਂ ਹੋ ਗਈਆਂ ਇਹ?
ਇਹ 50 ਸਾਲ ਪੁਰਾਣੀਆਂ ਹੋਣਗੀਆਂ।
50 ਸਾਲ ਪੁਰਾਣੀਆਂ ਹੋ। ਆਹ ਕੀ ਨੇ ਸੱਚ? ਆਹ ਜਾਲੀ ਬੰਨੀ, ਇਹ ਵੀ ਅੱਡ ਅੱਡ ਦੀ ਹੁੰਦੀ ਹੈ ਜਾਂ
ਇਹ ਜਾਲੀ ਬੰਨੀ ਹੋਈ ਹੈ। ਹਾਂ, ਇਹ ਵੀ ਅੱਡ ਅੱਡ ਦੀ ਹੁੰਦੀ ਹੈ। ਉਹ ਇੱਕ ਦੀ ਜਲੇਬੀਆਂ ਵਾਲੀ ਬੰਨੀ ਹੋਈ ਆ, ਉਹ ਜਿਹੜੀ ਉਹ ਜਾਮਣੀ ਦਰੀ ਹੈ, ਇਹਦੀ ਜਾਲੀ ਹੈ ਜਿਹੜੀ ਉਹ ਜਲੇਬੀਆਂ ਦੀ।
ਕਿਹੜੀ ਹੈ ਜਲੇਬੀ? ਲੈ ਦੇਖੀਏ। ਆਹ ਜਲੇਬੀ ਜਾਲੀ ਆ, ਆਹ ਜਲੇਬੀ ਜਾਲੀ ਹੈ ਵੀ ਦੇਖੋ।
ਹਾਂ, ਆਹ ਕੰਘਾ ਜਾਲੀ ਹੋਊਗੀ ਆਹ।
ਕਿਹੜੀ ਕੰਗਾ ਤੋਂ? ਆਹ ਆਹ ਕੰਘਾ, ਕੰਘਾ ਜਾਲੀ ਆ ਇਹ।
ਹਾਂ ਹਾਂ ਹਾਂ,
ਇਹ ਕੰਘਾ ਕਿੱਥੋਂ ਬਣਿਆ?
ਆਹ ਦੇਖਾ ਗੁੱਤਾਂ ਜੀਆਂ ਤੇ ਕੰਘਾ ਬਣਿਆ ਹੋਇਆ, ਉਹ ਜਲੇਬੀ ਜਾਲੀ ਹੈ।
ਅੱਛਾ ਅੱਛਾ ਅੱਛਾ, ਠੀਕ ਆ। ਆਹ ਜਲੇਬੀ ਜਾਲੀ ਹੈ ਹੈਂ।
ਹਾਂ,
ਠੀਕ ਆ, ਠੀਕ। ਹਾਂ, ਸੋਹਣੀ ਲੱਗਦੀ ਹੈ ਇਹ ਵੀ। ਆਹ ਤਾਂ ਸਿੰਪਲ ਲੱਗਦੀ ਹੈ ਹੈਂ।
ਜਿਹੜੀ ਆਹ ਹੈ ਇਹ ਸੌਖੀ ਹੈ, ਇਹ ਊਈਂ ਫੁੱਲ ਜਿਹੀ ਨੇ ਬਸ,
ਇਹ ਸੌਖੀ ਆ। ਠੀਕ। ਚਲੋ, ਇਹ
ਇਹਦੀ ਜਾਲੀ ਨਹੀਂ ਬੰਨੀ ਹੋਈ। ਇਹ ਮਗਰੋਂ ਦੀ ਹੈ, ਸ਼ੂਸ਼ਕ ਵੇਲੇ ਦੀ ਹੈ, ਉਦੋਂ ਬਸ ਫਿਰ ਬਿਨਾਂ ਬੰਨੀ ਹੋਈ ਆ ਗਈ ਕੋਈ।
ਇਹਦੀ ਜਾਲੀ ਆਹ ਹੇਠਾਂ ਵਾਲੀ,
ਖਣੀ ਭਾਈ ਮੈਂ ਤੇ ਤਰਨੀ ਨਾ, ਇਹ ਸ਼ੂਸ਼ਕ ਦੀ ਨਹੀਂ, ਇਹ ਮੇਰੀ ਤੇ ਤਰਨੀ ਦੀ ਬੁਣੀ ਹੋਈ ਹੈ। ਮੇਰੀ ਤੇ ਮੇਰੀ ਬੇਟੀ ਦੀ ਜਾਣੀ ਬੁਣੀ ਹੋਈ ਹੈ, ਭੈਣ ਦੀ ਤੁਹਾਡੀ ਦੀ।
ਆਹ ਥੱਲੇ ਕੀ ਆ?
ਉਹਨੂੰ ਦਰੀਆਂ ਬੁਣਨਾ ਸਿਖਾਇਆ ਸੀ ਜਦ। ਇਹ ਬਸ ਸਿੰਪਲ ਹੀ ਊਈਂ ਬੁਣੀ ਹੋਈ ਹੈ, ਸਿੰਪਲ ਜਿਹੀਆਂ ਹੀ, ਬਸ ਇੱਕ ਰੰਗ ਦਾ ਉਹ ਪਾ ਕੇ ਵਿੱਚ ਗੁੱਡੇ।
ਤੇ ਇਹਦੇ ਜਿਵੇਂ ਆ ਫਰਕ ਲੱਗਦਾ ਇਹ।
ਇਹਨਾਂ ਨੂੰ ਗੁੱਡੇ ਕਹਿੰਦੇ ਨੇ, ਗੁੱਡੇ ਇਹਨਾਂ ਨੂੰ ਗੁੱਡੇ ਕਹਿੰਦੇ ਨੇ।
ਗੁੱਡੇ ਨਹੀਂ, ਅੱਛਾ, ਇਹਨਾਂ ਨੂੰ ਤਾਂ ਗੁੱਡੇ ਕਹਿੰਦੇ ਆ, ਚੱਲ ਠੀਕ ਆ। ਇਹਨਾਂ ਨੂੰ ਇਹ ਕਿਵੇਂ ਦੀ?
ਹਾਂ, ਆਹ ਜਾਲੀ ਇਹ ਲਾਟੂਆਂ ਦੀ।
ਲਾਟੂ, ਹਾਂ ਲੱਗਦੇ ਆ ਲਾਟੂ, ਲਾਟੂ ਹੈ।
ਹਾਂ ਹਾਂ,
ਠੀਕ ਆ, ਹਾਂ ਸੋਹਣੇ ਲੱਗਦੇ ਨੇ,
ਚੱਲ
ਵਧੀਆ ਹੈਗੀ।
ਇਹ ਗੁੱਡੇ
ਗੁੱਡੇ, ਗੁੱਡੇ ਮਤਲਬ ਕਿਹੜੇ
ਊਈਂ ਗੁੱਡੇ ਪਕਾ ਜਾਂਦੀਆਂ ਬਸ।
ਆ? ਮੈਨੂੰ ਐਂ ਲੱਗਦਾ ਜਿਵੇਂ ਆਹ ਜਿਹੜੀ ਹੇਠਾਂ ਵਾਲੀ ਆ ਇਹ ਛੇਤੀ ਹੋ ਗਈ ਹੁੰਦੀ ਹੈ।
ਇਹ ਹਾਂ, ਇਹ ਕਨਾਤਾਂ ਦੀ,
ਕਨਾਤਾਂ, ਕਨਾਤਾਂ ਮਤਲਬ?
ਕਨਾਤਾਂ ਅੱਗੇ ਵਿਆਹਾਂ 'ਚ ਨਾ ਲੱਗਦੀਆਂ ਹੁੰਦੀਆਂ, ਕਨਾਤਾਂ ਨਹੀਂ ਸੀ ਹੁੰਦੀਆਂ, ਉਹਨਾਂ 'ਤੇ ਐਂ ਡਿਜ਼ਾਈਨ ਹੁੰਦਾ ਸੀ।
ਹਾਂ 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 ਹਾਂ
ਇਹ ਕਨਾਤਾਂ ਦੀ ਹੈ।
ਹਾਂ, ਉਹ 'ਚ ਡਿਜ਼ਾਈਨ ਹੁੰਦਾ।
ਹਾਂ, ਨੀਲੇ ਦੇ ਵਿੱਚ ਐਂ ਕਨਾਤਾਂ ਦਾ ਨਿਸ਼ਾਨ ਹੁੰਦਾ।
ਹੁਣ ਤੱਕ ਕਨਾਤਾਂ ਹੀ ਲੱਗਣੋਂ ਹਟ ਗਈਆਂ, ਪੈਲਸ ਆ ਗਏ।
ਹਾਂ, ਤੇ ਜਿਹੜਾ ਇਹ ਕਨਾਤਾਂ ਦੀ ਦਰੀ ਹੈ, ਇਹ ਵੀ ਮੇਰੀ ਤੇ ਬੇਟੀ ਦੀ ਬੁਣੀ ਹੋਈ ਹੈ, ਤੁਹਾਡੀ ਭੈਣ ਦੀ। ਅਸੀਂ ਦੋਨਾਂ ਨੇ ਮਾਵਾਂ ਧੀਆਂ ਨੇ ਬੁਣੀ ਸੀ।
ਅੱਛਾ,
ਤੇ ਇਹਦੀ ਦਰੀ ਨੂੰ ਪਤਾ ਨਹੀਂ ਕੀ ਕਹਿੰਦੇ ਨੇ, ਇਹ ਐਂ ਬੰਨੀ ਹੋਈ ਹੈ ਭਾਈ,
ਠੀਕ ਆ।
ਕੀ ਕਹਿੰਦੇ ਨੇ ਐਂ ਪਤਾ ਨਹੀਂ।
ਆਹ ਹੋਰ ਖਰਗੋਸ਼ ਆ ਗਏ ਮੈਨੂੰ ਲੱਗਦਾ।
ਨਹੀਂ ਨਹੀਂ, ਇਹ ਚੂਹਿਆਂ ਦੀ,
ਅੱਛਾ, ਚੂਹੇ, ਚੂਹੇ ਆ ਗਏ ਵੀ।
ਇਹ ਮੇਰੀ ਵਿਆਹ ਦੀ ਹੈ,
ਇਹ ਮੈਂ ਕਹਿੰਦਾ ਸਭ ਤੋਂ ਭਾਰੀ ਤਾਂ ਇਹ ਹੋਊ।
ਇਹ ਮੇਰੀ ਵਿਆਹ ਦੀ ਹੈ। ਇਹ ਮੇਰੀ ਮਾਮੀ ਨੇ ਤੇ ਮੈਂ ਬੁਣੀ ਸੀ, ਮੈਂ ਨਾਨਕੀ ਬੁਣ ਕੇ ਲਈ ਸੀ,
ਮਾਮੀ ਕਿਹੜੀ? ਮੈਂ ਵੀ ਵੱਡੀ ਮਾਮੀ।
ਵੱਡੀ ਮਾਮੀ ਮਹਿੰਦਰ ਕੌਰ।
ਅੱਛਾ, ਕਿੱਥੇ ਬੁਣੀ ਸੀ ਉੱਥੇ ਰਾਏਕੋਟ?
ਰਾਏਕੋਟ ਬੁਣ ਕੇ ਲਈ ਸੀ, ਹਾਂ।
ਰਾਏਕੋਟ ਬੁਣੀ। ਇਹਦੇ ਜਾਲੀ ਨੂੰ ਕੀ ਕਹਿੰਦੇ ਆ?
ਇਹਦੇ ਜਾਲੀ ਦੇ ਇੱਥੇ ਵਿੱਚ ਇਹਦੇ ਤਾਗਾ ਹੈ, ਤਾਗਾ ਖਿੱਚ ਕੇ ਖੋਲ ਕੇ ਆਹ ਹੁਣ ਮੇਰੇ ਤਾਂ ਇੱਥੇ ਗੰਢ ਦਿੱਤੀ ਹੋਈ ਹੈ ਇਹ, ਊਂ ਇਹ ਜਾਣੀਆਂ ਸਿੱਧੇ ਹੋ ਜਾਂਦੇ ਨੇ, ਫਿਰ ਤਾਗਾ ਖਿੱਚ ਲੈਂਦੇ ਸੀ।
ਹੂੰ।
ਇਹਨੂੰ ਛਾਤਰੀਆਂ ਦੀ ਕਹਿੰਦੇ ਹੁੰਦੇ ਆ।
ਲੈ ਵੀ, ਇਹ ਛਾਤਰੀਆਂ ਵਾਲੀ ਕਿੰਨੀ ਘੈਂਟ ਚੀਜ਼ ਆ।
ਹਾਂ ਹਾਂ
ਹੁਣ ਊਂ ਤਾਂ ਪਤਾ ਹੀ ਨਾ ਲੱਗੇ ਜੇ ਨਾ ਕਿਸੇ ਨੂੰ ਦੱਸਿਆ ਹੋਵੇ ਇਹ ਕੀ ਹੈ।
ਹਾਂ, ਇਹ ਛਾਤਰੀਆਂ ਦੀ।
ਬਸ ਐਂ ਕਹਿ, ਇੰਨਾ ਕਹਿ ਦੂ ਅਗਲਾ ਵੀ ਕਿੰਨੀ ਔਖੀ ਮਿਹਨਤ ਕੀਤੀ ਹੈ, ਕਿੰਨੀ ਔਖੀ ਹੈ। ਹੁਣ ਛਾਤਰੀਆਂ ਕੀ ਇਹ ਨਹੀਂ ਪਤਾ।
ਹਾਂ, ਛਾਤਰੀਆਂ ਦੀ।
ਕਿੰਨੇ ਕਿੰਨੇ ਚੂਹੇ ਨੇ? ਤਿੰਨ ਇੱਧਰ ਨੂੰ ਨੇ, 3 4 5 6 7, 7 21, 21 ਚੂਹੇ ਨੇ।
ਇਹ ਭਾਰੀ ਬਾਹਲੀ ਹੈ ਇਹ ਵੀ, ਇਹ ਵੀ ਬਾਹਲੀ ਭਾਰੀ ਹੈ।
ਹਾਂ, ਇਹ ਤਾਂ ਦੇਖਣ ਨੂੰ ਹੀ ਲੱਗਦਾ।
ਇੱਕ ਮੈਂ ਉੱਥੋਂ ਤੋਤਿਆਂ ਦੀ ਬੁਣ ਕੇ ਲਈ ਸੀ, ਉਹ ਵੇਲੇ ਸਾਡੇ ਪਿੰਡ ਹੀ ਛੱਡ ਆਂਦੀ ਸੀ।
ਤੋਤੇ ਕਿੱਥੇ ਨੇ? ਆਹ ਤਾਂ ਮੈਨੂੰ ਲੱਗਦਾ ਸੇਮ ਪਹਿਲਾਂ ਇੱਕ ਆ ਗਈ ਇਹ ਜੀ ਹੇਠਾਂ ਦੀ।
ਕਿਹੋ ਜੀ? ਇਹੋ ਜੀ, ਹਾਂ, ਇਹ ਦੋ ਦੋ ਜੋੜਾ ਜੋੜਾ ਨੇ।
ਆਹੋ, ਇਹ ਤਾਂ ਆ ਗਈ ਪਹਿਲਾਂ ਇੱਕ।
ਇਹ ਦਰੀ ਹੈ, ਇਹਦੇ ਨਾਲ ਦੀ ਵੀ ਇੱਕ ਹੋਰ ਹੋਣੀ ਚਾਹੀਦੀ ਹੈ।
ਇਹ ਵੀ ਉਹੀ ਨੇ ਲਾਟੂ ਕੀ?
ਇਹਦੇ ਨਾਲ ਦੀ ਵੀ ਇੱਕ ਹੋਰ ਹੋਣੀ ਚਾਹੀਦੀ ਹੈ। ਇਹ ਜੋੜਾ ਜੋੜਾ ਹੀ ਨੇ।
ਪਿੰਡ ਵੀ ਹੈਗੀਆਂ ਨੇ ਕਿ ਇੱਥੇ ਹੀ ਪਈਆਂ ਨੇ ਬਸ ਸਾਰੀਆਂ?
ਪਿੰਡ ਵੀ ਸ਼ਾਇਦ ਹੋਣ, ਪਤਾ ਨਹੀਂ, ਜਾਂ ਉੱਧਰ ਕਿਸੇ ਦੀਵਾਨ ਬੈੱਡ 'ਚ ਨਾ ਧਰੀਆਂ ਪਈਆਂ ਹੋਣ, ਹੋਊਗੀ ਇਹਦੇ ਨਾਲ ਦੀ ਇੱਕ ਹੋਰ।
ਠੀਕ।
ਚੱਲ ਇਹ ਵੀ ਬਸ ਇਹ ਆ ਜਿਹੜਾ ਸੂਤ ਆ ਜਿਹੜਾ ਵਿੱਚ ਆਹ ਪਾਇਆ ਹੋਇਆ, ਇਹ ਦੂਹਰਾ ਸੂਤ ਰੰਗ ਕੇ ਉਹਦੇ ਫੇਰ ਦੋ ਦੋ ਧਾਗੇ ਲੈ ਕੇ ਗੋਲਾ ਕਰਕੇ ਨੂਣ ਮਿਰਚ ਜਾਂ ਤਾਂ ਬਣਿਆ ਹੋਇਆ ਹੈਗਾ ਵਿੱਚ ਬਸ।
ਆ ਥੱਲੇ ਇਹ ਕੀ ਆ? ਹੂੰ। ਹੂੰ। ਅੱਛਾ, ਇਹ ਨੂਣ ਮਿਰਚ ਹੈ।
ਹਾਂ, ਨੂਣ ਮਿਰਚਾਂ ਵਾਲੀ ਦੇ ਵਿੱਚ ਗੁੱਟ ਪਾਏ ਹੋਏ ਨੇ ਬਸ, ਗੁੱਟ ਜੇ ਬਸ ਊਈਂ ਪਾਤੇ ਗੁੱਡੇ ਹੀ ਬੰਨ।
ਇਹ ਨੂਣ ਮਿਰਚ ਵਾਲੀ ਹੈ ਬਈ, ਆ ਦੇਖ ਕੀ ਪਾਏ ਹੋਏ ਨੇ? ਨੂਣ ਮਿਰਚ। ਕਿੰਨੀ ਕਿੰਨੀ ਘੈਂਟ ਲੱਗਦੀ ਹੈ।
ਇਹ ਸਾਰੀ ਉਸ ਦੀ ਹੈਗੀ, ਕੱਟਵੀਂ ਗੁੰਡੀ ਦੀ ਹੈ।
ਕਾਹਦੀ? ਅੱਛਾ, ਫਿਰ ਇਹ ਤਾਂ ਔਖੀ ਹੈ ਜਾਣੀ।
ਨਹੀਂ ਨਹੀਂ, ਊਂ ਹੌਲੀ ਹੈ ਨਾ, ਊਂ ਭਾਰੀ ਨਹੀਂ ਬਾਹਲੀ, ਤਾਂ ਕਰਕੇ ਫਿਰ ਨਹੀਂ ਉਹ ਨਾ।
ਹਾਂ, ਠੀਕ ਹੈ, ਠੀਕ ਹੈ। ਆਹ ਮੱਛੀਆਂ ਆ ਗਈਆਂ। ਹੂੰ।
ਇਹ ਆ ਬਸ ਸਿਰੇ ਤੇ ਇਹ ਤਾਂ ਬਸ ਐਵੇਂ ਊਂ ਡਿਜ਼ਾਈਨ ਲਾਉਣ ਖਾਤਰ ਸਿਰੇ ਤੇ ਮੱਛੀਆਂ ਪਾਤੀਆਂ, ਗਾਹਾਂ ਗੋਭੀ ਦੇ ਫੁੱਲ ਨੇ।
ਆਈਸਕ੍ਰੀਮ। ਹੂੰ। ਅੱਛਾ, ਉਹ ਜਾਲੀ ਜੀ ਕਿਵੇਂ ਬੁਣੀ ਹੋਈ ਆ?
ਕਿਹੜੀ?
ਇੱਕ ਮਿੰਟ, ਜਿਹੜੀ ਆ ਪਹਿਲਾਂ ਵਾਲੀ ਸੀ, ਆਹ ਜਾਲੀ ਜੀ ਕਿੰਨੀ ਇਹ ਬਰੀਕ?
ਇਹ ਗੰਢਾਂ ਦੀ ਹੈ।
ਇਹ ਤਾਂ ਆਪ ਖਾਸੀ ਬਰੀਕੀ ਵਾਲਾ ਕੰਮ ਲੱਗਦਾ।
ਇਹ ਫਿਰ ਊਂ ਬਰੀਕੀ ਹੈ, ਊਂ ਗੰਢਾਂ ਦੀ ਊਂ ਸੌਖੀ ਹੈ।
ਸੌਖੀ ਹੈ।
ਹਾਂ ਬਸ
ਇਹ ਸੌਖੀ ਕਿਵੇਂ ਲੱਗਦੀ ਹੈ ਤੈਨੂੰ? ਮੈਨੂੰ ਤਾਂ ਬਹੁਤ ਔਖੀ ਲੱਗਦੀ ਹੈ, ਦੇਖੋ।
ਉਦੋਂ ਤਾਂ ਇਹ ਸੌਖੀ ਲੱਗਦੀ ਤੀ ਯਾਰ।
ਆਹ ਕੀ ਹੈ? ਆਹ ਕੀ ਨੇ ਇਹ ਤਾਂ?
ਇਹ ਤਾਂ ਬੰਬਲੀ ਵੱਟ ਤੇ ਤੀ ਇਹਦੇ ਤਾਂ ਮੈਂ।
ਅੱਛਾ, ਇਹਨੂੰ ਬੰਬਲ ਕਹਿੰਦੇ ਆ।
ਹਾਂ, ਇਹ ਮੈਂ ਸੂਸ਼ਕ ਵੇਲੇ ਲਿਆਈ ਤੀ, ਪਹਿਲਾਂ ਨਹੀਂ ਲਿਆਈ ਤੀ ਵੀ ਇਹਨੂੰ।
ਠੀਕ ਹੈ। ਇਹਦਾ ਤਾਣਾ ਜਿਹਾ ਬੁਣਦੇ ਆ ਨਾ ਅੱਡੇ ਤੇ ਉਹ ਆਹ ਧਾਗੇ ਜਿਹੇ ਦਾ।
ਹਾਂ, ਆਹ ਤਾਣਾ ਪਾਉਣਾ। ਹਾਂ, ਆਹ ਮੱਛੀਆਂ ਦਾ ਤਾਂ ਡਿਜ਼ਾਈਨ ਲਾਹਿਆ ਤੀਗਾ ਵੀ ਮੱਛੀਆਂ ਦੀ ਦਰੀ ਬੁਣਾਂਗੇ, ਫਿਰ ਅਸੀਂ ਮੱਛੀਆਂ ਦੀ ਬੁਣੀ ਨਹੀਂ।
ਅੱਛਾ, ਕੱਲੀਆਂ ਜਿਵੇਂ ਉਹ ਚੂਹੇ ਬਣਾਏ ਹੋਏ ਸੀ।
ਹਾਂ, ਕੱਲੀਆਂ ਮੱਛੀਆਂ ਹੀ ਪੈਂਦੀਆਂ ਸਾਰੇ 'ਚ। ਅਤੇ ਜਿਹੜੀ ਆਹ ਦਰੀ ਹੈ, ਇਹ ਸਾਡੇ ਪਿੰਡ ਕਿਸੇ ਦੇ ਸੀਗੀ ਦਰੀ, ਉਹ ਦਿੰਦੇ ਨਹੀਂ ਸੀ ਊਂ ਤਾਂ।
ਠੀਕ ਹੈ, ਠੀਕ। ਅੱਛਾ।
ਫਿਰ ਸਾਡੇ ਪਿੰਡ ਇੱਕ ਬਾਣੀਆ ਸੀਗਾ, ਉਹਦੇ ਨਾਲ ਸਾਡੀ ਵਧੀਆ ਸੀਗੀ।
ਅੱਛਾ।
ਉਹ ਬਾਣੀਏ ਨੇ ਉਹ ਦਰੀ ਅਗਲੇ ਦੀ ਰਾਤ ਨੂੰ ਲਿਆ ਕੇ ਦੇ ਕੇ ਗਿਆ, ਉਹ ਦਿਨ ਛਿਪੇ।
ਅੱਛਾ, ਵੀ ਛੇਤੀ ਛੇਤੀ ਉਹ ਕਰ ਲਈ।
ਹਾਂ, ਫਿਰ ਅਸੀਂ ਰਾਤ ਰਾਤ ਨੂੰ ਹੀ ਇਹ ਕੇਸਮੈਂਟ ਦੇ ਉੱਤੇ ਕਢਾਈ ਕਰ ਲਈ।
ਆਹ ਸਾਰੇ ਗਿਣ ਗਿਣ ਕੇ ਕਢਾਈ ਕਰ ਲਈ। ਫਿਰ ਅਸੀਂ ਬੁਣੀ ਤਾਂ ਸਮਝ ਸਾਲ ਬਾਅਦ ਕੋਈ।
ਅੱਛਾ।
ਉਹ ਲਾ ਕੇ ਡਿਜ਼ਾਈਨ ਰੱਖ ਲਿਆ।
ਚਲੋ, ਇਹ ਤਾਂ ਇਹ ਬਸ ਮੁੱਕ ਗਈਆਂ ਦਰੀਆਂ।
ਹਾਂ।
ਆਹ ਕੀ ਹੈ? ਚੱਲ ਹੁਣ ਇੱਧਰਲਾ ਦੱਸੋ।
ਇੱਥੇ ਹੀ ਲਿਆ ਲਿਆ ਕਰ ਲੈਂਦੇ ਹਾਂ।
ਆਹ ਕੀ ਹੈ? ਅੱਛਾ, ਇੱਥੇ
ਆਹ ਹੈਗਾ ਭਾਈ ਘੱਗਰਾ।
ਘੱਗਰਾ।
ਆਹਾ।
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ ਤੇ ਨਾਲ ਹੀ
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ। ਤੇ ਆ ਇਹਦੇ ਵਿੱਚ ਪਾਉਣ ਵਾਲਾ ਨਾਲਾ ਜਿਹੜਾ ਹੇਠਾਂ ਲਮਕਦਾ ਹੁੰਦਾ ਉਹ ਹੈ।
ਹਾਂ।
ਬਹੁਤ ਮਿਹਨਤ ਕਰਕੇ ਬਣਾਇਆ ਹੋਇਆ ਇਹ।
ਆਹ ਆਹ ਲਾਟੂ ਜਿਹੇ।
ਆਹ ਤਾਂ ਲਾਟੂ ਜੇ ਤਾਂ ਊਂ ਲਿਆ ਕੇ ਲਾਏ ਹੋਏ ਨੇ, ਆਹ ਜਿਹੜੇ ਮੋਤੀ ਪਰੋਏ ਹੋਏ ਨੇ ਇਹ ਬਹੁਤ।
ਕਿਹੜੇ ਆਹ?
ਹਾਂ, ਇਹ ਕੱਲਾ ਕੱਲਾ ਮੋਤੀ ਪਰੋ ਪਰੋ ਕੇ ਲੜੀਆਂ ਫੇਰ ਬਣਾਇਆ ਹੋਇਆ।
ਅੱਛਾ।
ਹੂੰ।
ਆਹਾ, ਇਹ ਤਾਂ ਊਈਂ ਲਿਆ ਕੇ ਲਾਈ ਹੋਈ ਹੈ ਜਾਲੀ।
ਇਹ ਤਾਂ ਇਹ ਕੱਪੜਾ ਲਿਆ ਕੇ ਸਮਾਇਆ ਹੋਇਆ।
ਠੀਕ ਹੈ, ਇਹ ਨਹੀਂ ਹੈਂਡਮੇਡ ਕੱਲਾ ਆਹੀ ਹੈਂਡਮੇਡ ਆ।
ਨਾਲਾ ਹੈਂਡਮੇਡ ਹੈ ਇਹ।
ਆਹ ਸਤਾਰੇ ਲਾਏ ਹੋਏ ਆ।
ਹਾਂ, ਇਹ ਆ ਦੇਖ, ਇਹਦੇ ਵਿੱਚ ਨਾ ਇਹ ਨਾਲਾ ਹੁੰਦਾ ਪਾਇਆ ਹੋਇਆ।
ਹਾਂ, ਚਲੋ ਉਹ ਤਾਂ ਠੀਕ ਆ।
ਇਹ
ਇਹਦੇ ਵਿੱਚ ਆਹੋ, ਇਹ ਤਾਂ ਪਾਉਣਾ ਹੀ ਬਹੁਤ ਔਖਾ ਹੋਣਾ।
ਨਹੀਂ ਨਹੀਂ, ਇਹ ਜਿਵੇਂ ਹੁਣ ਇਹਦੇ 'ਚ ਨਾਲਾ ਪਾਇਆ ਵਿਆ ਹੁੰਦਾ ਆਹ, ਇਹ ਨਾਲੇ ਨੂੰ ਇੱਥੇ ਗੰਢ ਦੇ ਲੈਂਦਾ ਅਗਲਾ, ਉਹਦਾ ਜਿੰਨਾ ਲੱਕ ਹੁੰਦਾ ਉਨਾ ਉਹ ਰੱਖ ਕੇ, ਉਦੋਂ ਬਾਅਦ ਇਹਨੂੰ ਇੱਥੇ ਪਾ ਕੇ ਵਿੱਚ ਦੀ ਐ ਇਹਦੇ 'ਚ, ਫਿਰ ਇਹਨੂੰ ਦਾ ਐ ਫੁੱਲ ਜਿਹਾ ਬਣਾ ਕੇ ਨਾ ਇੱਕ ਲੜੀ ਐ ਵੱਡੀ ਕਰਕੇ ਐਂ ਐਂ ਕਰਕੇ ਛੱਡ ਲਈਦਾ, ਐਂ ਲਮਕਦਾ ਇਹ ਫਿਰ।
ਅੱਛਾ। ਠੀਕ ਹੈ, ਚਲੋ ਹੁਣ ਉਹ ਕੀ ਆ?
ਹਾਂ।
ਝੋਲੇ, ਝੋਲੇ ਤੇ ਪੱਖੀਆਂ।
ਹੂੰ।
ਆਹ ਝੋਲੇ ਆ।
ਇਹ ਭਾਈ
ਇਹ ਵੀ ਇਹ ਸੂਈ ਨਾਲ ਕੱਢੇ ਹੋਏ ਆ।
ਇਹ ਹਾਂ, ਇਹ ਵੀ ਕਢਾਈ ਕਰੀ ਹੋਈ ਹੈ। ਇਹ ਅੱਗੇ ਜਾਣੀ ਝੋਲੇ ਅਗਲਾ ਲੈ ਕੇ ਜਾਂਦਾ ਕੱਪੜਾ ਲੀੜਾ ਪਾ ਕੇ ਝੋਲਿਆਂ 'ਚ।
ਹਾਂ।
ਪੰਜ ਸੀਗੇ, ਮੈਂ ਤਿੰਨ ਲਾ ਲੂ ਲਏ ਤੀ ਵਿੱਚ ਹੀ, ਇਹ ਦੋ ਹਜੇ ਪਏ ਸੀਗੇ।
ਅੱਛਾ, ਆਹ ਇੱਧਰਲੇ ਪਾਸੇ ਹੋਰ ਆ।
ਹਾਂ ਹਾਂ।
ਇੱਧਰ ਆਇਆ ਤਾਂ ਇੱਕੋ ਜਿਹੀ ਆ।
ਨਾ, ਇਹ ਤਾਂ ਇੱਕੋ ਜਿਹਾ, ਹਾਂ ਵੀ ਇੱਕੋ ਜਿਹਾ, ਇੱਕੋ ਜਿਹਾ ਹੋਊਗਾ।
ਅੱਛਾ।
ਉਹ ਅੱਡ ਅੱਡ ਦੇ ਸੀ ਜਿਹੜੇ ਦੂਜੇ ਕੱਢੇ ਹੋਏ ਸੀਗੇ।
ਠੀਕ ਹੈ।
ਤੇ ਆਹ ਪੱਖੀਆਂ ਨੇ।
ਪੱਖੀਆਂ ਆ ਗਈਆਂ।
ਹਾਂ, ਪੱਖੀਆਂ ਤਿੰਨ ਚਾਰ ਉਦੋਂ ਲਾ ਲਈਆਂ ਸੀ।
ਆਹ ਕੀ ਬਣਾਇਆ ਹੋਇਆ ਪੱਖੀਆਂ ਦਾ?
ਇਹ ਕਾਕੇ।
ਕਾਕੇ।
ਹਾਂ।
ਅੱਛਾ, ਇਹਨਾਂ ਨੂੰ ਕੀ ਕਹਿੰਦੇ? ਝਾਲਰ।
ਹਾਂ, ਇੱਕ ਕਾਕਿਆਂ ਦੀ ਹੈ, ਇੱਕ ਬੱਤਕਾਂ ਦੀ ਹੈ।
ਆਹ ਬੱਤਕਾਂ ਨੇ।
ਹਾਂ, ਇੱਕ ਉਹ
ਇਹ 'ਚ ਬੱਤਕਾਂ। ਅੱਛਾ, ਹਾਂ, ਮੋਰ ਨਹੀਂ ਲੱਗਦੀ ਹੈ।
ਬੱਤਕਾਂ ਨੇ।
ਅੱਛਾ, ਬੱਤਕਾਂ।
ਇੱਕ ਉਹ ਤਾਂ ਊਈਂ ਡੱਬਿਆਂ ਦੀ ਹੈਗੀ, ਦੋ ਰੰਗਾਂ ਦਾ ਤਾਣਾ ਪਿੱਟ ਪਾ ਕੇ। ਇੱਕ ਕਬੂਤਰਾਂ ਦੀ ਸੀ, ਇੱਕ ਮੁਰੱਬੇ ਬੰਦੀ ਦੀ ਸੀ।
ਉਹ ਕਿੱਥੇ ਮੁਰੱਬੇ ਹੁੰਦੀ, ਉਹ ਕਿੱਥੇ ਗਈਆਂ?
ਹਾਂ, ਉਹ ਮੈਂ ਲਾ ਲਈਆਂ ਸੀ, ਉਹ ਟੁੱਟ ਟੱਟ ਗਈਆਂ।
ਅੱਛਾ।
ਕਬੂਤਰਾਂ ਦੀ ਤਾਂ ਮੈਨੂੰ ਲੱਗਦਾ ਇੱਥੇ ਫਿਰਦੀ ਜੇ ਹੁੰਦੀ ਤੀ, ਦੂਜੀ ਤਾਂ ਟੁੱਟ ਟੱਟ ਗਈ।
ਜੇ ਹੋਈ ਤਾਂ ਦਿਖਾ ਦੂੰ। ਆਹ ਕੀ ਆ?
ਇਹ ਊਈਂ ਚੂੜੀਆਂ ਚਾੜੀਆਂ ਲਾ ਕੇ ਐਂ ਬਣਾਉਂਦੇ ਸੀ, ਜਾਲੀ ਲਾ ਕੇ। ਆਹ ਸਰਾਣੇ ਨੇ, ਆਹ ਛਿੰਦੀ ਦੀ ਕਢਾਈ ਦੇ ਨੇ।
ਤੇ ਆਹ ਆ ਗਏ ਸਰਾਣੇ। ਹਾਂ।
ਹਾਂ, ਛਿੰਦੀ ਵਰਕ ਦੇ ਨੇ।
ਆਹ
ਹਾਂ।
ਆਹ ਵੀ ਸਰਾਣਾ, ਇਹਨਾਂ ਨਾਲ ਦੀਆਂ ਚਾਦਰਾਂ ਬਸ ਇੱਧਰ ਉੱਧਰ ਕਰਤੀਆਂ।
ਆਹ ਇਹ ਵੀ ਸਰਾਣਾ, ਇਹਦੇ ਨਾਲ ਦਾ ਝੋਲਾ ਵੀ ਆ।
ਹਾਂ।
ਇਹ ਅੱਛਾ ਪੂਰਾ ਸੈੱਟ ਬੁਣਦੇ ਸੀ, ਜਿਵੇਂ ਇੱਕ ਉਹਦੇ 'ਚ ਸਰਾਣੇ ਹੁੰਦੇ ਸੀ।
ਹਾਂ, ਚਾਦਰ, ਸਰਾਣਾ, ਮੇਜ਼ ਪੋਸ਼, ਅੰਗੀਠੀ ਪੋਸ਼।
ਅੰਗੀਠੀ ਹੋਰ ਕੀ ਹੁੰਦਾ?
ਉਹ ਦੇਖ ਅੰਗੀਠੀ ਪੋਸ਼, ਉਹ ਜਿਹਨੂੰ ਜਿਹੜਾ ਕਾਂਸ ਤੇ ਵਿਛਾਉਂਦੇ ਸੀ।
ਅੱਛਾ ਜਿਹੜਾ, ਹਾਂ ਜਿਹੜਾ ਅੱਗੇ 100 ਪੀਸ ਹੁੰਦਾ ਸੀ, ਹੁਣ ਤਾਂ ਡਿਜੀਟਲ ਫਰੇਮ ਆ ਗਏ।
ਹਾਂ ਹਾਂ, ਜਿਹੜੀਆਂ ਬੈਠਕਾਂ ਬਣਾਉਂਦੇ ਸੀ ਨਾ, ਉਹਨਾਂ 'ਚ ਕਾਂਸਾਂ ਬਣਾਈਆਂ ਹੁੰਦੀਆਂ।
ਹਾਂ, ਜਿੱਥੇ ਜਿੱਥੇ ਆਇਆ ਗਿਆ ਬਹਿੰਦਾ ਸੀ ਉੱਥੇ ਵੀ ਵਧੀਆ ਵਧੀਆ ਚੀਜ਼ਾਂ ਰੱਖਦਾ ਸੀ।
ਹੂੰ ਹੂੰ। ਹਾਂ ਹਾਂ
ਜਿਹਦੀ ਥਾਂ 'ਤੇ ਆਪਾਂ ਕਹਿ ਸਕਦੇ ਹਾਂ ਡਿਜੀਟਲ ਫਰੇਮ ਆ ਗਏ, ਹੈ ਨਾ, ਸਾਰਾ ਕੁਝ ਦੇਖ ਲਓ।
ਹਾਂ। ਹੋਰ ਉਹ ਵੀ ਸਾਰੀ ਦੇਖ ਲੈ ਛਪਾ ਕੇ ਹੱਥ ਦੀ ਕਢਾਈ ਹੈ।
ਅੱਛਾ ਉਹ ਕਾਂਸਾਂ ਵਾਲਾ ਆਹ ਇਕੱਲਾ ਹੈ ਨਾ?
ਹਾਂ, ਇਹਦੇ ਨਾਲ ਦਾ ਝੋਲਾ ਵੀ ਸੀ, ਸਰਾਣਾ ਵੀ ਸੀ, ਚਾਦਰ ਵੀ ਸੀ, ਗੱਦੀਆਂ ਸੀ।
ਆਹ ਇਹਦੇ ਨਾਲ ਤਾਂ ਝੋਲਾ ਵੀ ਹੋਊਗਾ, ਚਾਦਰ ਵੀ। ਅੱਛਾ ਹਾਂ, ਮੈਂ ਦੇਖੀਆਂ ਨੇ ਉਹ।
ਹੂੰ। ਹਾਂ, ਇਹਦੇ ਨਾਲ ਦਾ ਤਾਂ ਇਹ ਮੇਜ਼ਪੋਸ਼।
ਅੱਛਾ ਆਹ ਕੀ ਆ? ਮੇਜ਼ਪੋਸ਼ ਜਾਂ ਡਾਈਨਿੰਗ ਵਾਲਾ ਤੇ ਉਹ ਕਹਿ ਲਓ ਕੱਪੜਾ ਜਿਹਾ ਹੈ ਨਾ। ਹੁਣ ਦੇਖ ਲਓ ਕਿੰਨੀਆਂ ਚੀਜ਼ਾਂ ਬਦਲ ਗਈਆਂ ਅਤੇ ਟਾਈਮ ਦੇ ਨਾਲ ਕਿੰਨਾ ਕੁਛ ਚੇਂਜ ਹੋ ਜਾਂਦਾ।
ਹੋਰ।
ਆਹ ਸਾਰਾ ਕੁਛ ਸਾਡੇ ਦੇਖਦੇ ਦੇਖਦੇ ਚੇਂਜ ਹੋ ਗਿਆ
ਹਾਂ, ਫਿਰ ਬਸ ਜਾਣੀ ਉਦੋਂ ਇਹ ਕੰਮ ਜਿਹੜਾ ਕਰਦੀਆਂ ਦੀਆਂ ਕੁੜੀਆਂ, ਉਹਦੇ ਨਾਲ ਕੁੜੀਆਂ 'ਚ ਸਹਿਜਤਾ ਆਉਂਦੀ ਤੀ।
ਨਾ, ਨਾਲੇ ਟਾਈਮ ਪਾਸ ਹੁੰਦਾ ਸੀ।
ਅੱਛਾ, ਚੀਜ਼ਾਂ ਨੂੰ ਸਾਂਭਣ ਦੀ ਤੇ ਵੀ ਚੀਜ਼ਾਂ ਕਿਵੇਂ ਸਾਂਭਣੀਆਂ ਨੇ, ਕਿੰਨਾ ਇਹਨਾਂ 'ਤੇ ਮਿਹਨਤ ਹੋਈ ਹੈ, ਉਹਦਾ ਉਹ ਹੁੰਦਾ, ਇਹਨਾਂ ਨਾਲ ਪਿਆਰ ਹੁੰਦਾ। ਫਿਰ ਸਹੁਰੇ ਘਰ ਆ ਕੇ ਛੇਤੀ ਕੁੜੀਆਂ ਦਾ ਜੀਅ ਲੱਗ ਜਾਂਦਾ ਵੀ ਮੇਰਾ ਸਮਾਨ ਮੇਰੇ ਕੋਲ ਹੀ ਹੈਗਾ।
ਅੱਛਾ ਯਾਦਾਂ ਜਿਵੇਂ ਦਰੀਆਂ ਬੁਣੀਆਂ, ਕਿਵੇਂ ਬੁਣੀਆਂ, ਕੌਣ ਸੀ ਨਾਲ।
ਇਹ ਸੀਗਾ। ਹੁਣ ਫਿਰ ਹਾਂ ਹਾਂ, ਸਾਰਿਆਂ ਨੂੰ ਯਾਦ ਕਰਦੇ ਬੰਦਾ ਜਦੋਂ ਕੱਢਦਾ। ਕਦੇ ਕੁੜੀਆਂ ਲੈਣ ਆ ਜਾਂਦੀਆਂ ਦਰੀਆਂ, ਆਹ ਸਾਰੀਆਂ ਮੇਰੀਆਂ ਪਿੰਡਾਂ ਪਿੰਡ 'ਚ ਫਿਰੀਆਂ ਨੇ ਆਪਣੇ ਦਰੀਆਂ।
ਹਾਂ ਅੱਛਾ
ਹਾਂ, ਡਿਜ਼ਾਇਨ ਲਾਹੇ ਨੇ ਲਿਜਾ ਕੇ, ਉਹ ਮੀਕੇ ਕਸ਼ੈਬਰ ਬੱਕੀਆਂ ਕੁੜੀਆਂ ਵਰਗੀਆਂ ਨੇ ਸਭ ਨੇ।
ਚਲੋ ਹੋਰ ਕੁਛ ਕਹਿਣਾ ਹੋਵੇ?
ਹੂੰ। ਬਸ ਵਧੀਆ ਸਾਡੇ ਵਾਲਾ ਜਵਾਨ, ਸਾਡੇ ਵਾਲਾ ਚਾਦਰਾਂ ਫਿਰ ਬਸ।
ਬਾਕੀ ਚਾਦਰਾਂ ਰਹਿ ਗਈਆਂ ਹੈ ਨਾ, ਚਾਦਰਾਂ ਫੇਰ ਦੇਖਦੇ ਹਾਂ, ਅਗਲੀ ਵੀਡੀਓ 'ਚ ਦੇਖਾਂਗੇ।
ਹਾਂ ਹਾਂ, ਉਹ।
ਚਲੋ ਠੀਕ ਆ ਵੀ, ਓਕੇ, ਧੰਨਵਾਦ।